ਨਾ ਲਈ ਜਾਂਦੇ ਤੇ ਪੰਗੇ ਖੜਾ।
ਕਿਹਦੇ ਨਾਲ?
ਕਿਹਦੇ ਨਾਲ ਕੀ?
ਉਹ ਯਾਰ, ਅਸੀਂ ਤਾਂ ਉਹ ਕੰਮ ਕਰੀ, ਜੀਰੀ ਵੱਢਦੇ ਆਂ ਬਾਈ।
ਵੱਢਦਾ ਇਹ ਜੀਰਾ।
ਤੂੰ ਪੰਗੇ ਲੈਣਾ ਬਿਨਾਂ ਮਤਲਬ ਤੋਂ ਸਾਡੇ ਨਾਲ।
ਨਾ ਚੱਪਲ ਜੀ ਨਹੀਂ ਹੱਥ ਪਾਉਂਦੀ, ਮਾਰ ਲੇਗਾ।
ਚੱਪਲ, ਮੈਂ ਤੈਨੂੰ ਕਿਹਾ ਵੀ ਮੈਂ ਤੇਰੀ ਚੱਪਲ ਮਾਰਦਾ?
ਵੱਢਦਾ ਸੀਗਾ।
ਉਹ ਮੈਂ ਉਹਦੇ ਵਿੱਚ ਆਹ ਫਸ ਜਾਂਦਾ, ਆਹ ਫੂਸ ਆ ਜੀਰੀ ਦਾ, ਆਹ ਕੱਢੇ, ਆ ਲੈ, ਐ ਫਸ ਜਾਂਦਾ ਇਹ। ਦੱਸ ਕੀ ਹੋ ਗਿਆ?
ਐ ਨਹੀਂ ਲਾ ਸਕਦਾ ਤੂੰ।
ਤੂੰ ਯਾਰ, ਤੂੰ ਐ ਫਿਰ
ਨਾ, ਨਾਲੇ ਫੇਰ ਤੂੰ ਗੱਲ ਸੁਣ ਤਾਂ, ਲੈਣ ਦੇਣ ਕੀ, ਇੱਥੇ ਰਸਤੇ 'ਚ ਅਗਲਾ ਕਿਵੇਂ ਲੰਘੇ, ਤੂੰ ਉਹਨਾਂ ਨੂੰ ਕਿਉਂ ਕਹਿਣਾ?
ਉਹ ਫਿਰ ਅਗਲੇ ਨੂੰ ਸਾਈਡ ਤਾਂ ਦੇ ਦੋ।
ਸਾਈਡ ਦੇ ਦੋ। ਤੂੰ ਗਾਹਾਂ ਟ੍ਰੈਫਿਕ ਉਹ ਲੱਗਿਆ ਹੋਇਆ ਇੰਚਾਰਜ ਇੱਥੇ।
ਕਿਉਂ, ਮੈਨੂੰ ਤਨਖਾਹ ਦੇਣਾ ਤੂੰ, ਮੈਂ
ਕਹਿੰਦਾ ਤਨਖਾਹ ਨਾ, ਟ੍ਰੈਫਿਕ ਇੰਚਾਰਜ ਲੱਗਿਆ ਹੋਇਆ ਇੱਥੇ।
ਕਹਿਣਾ ਭਾਈ ਸਾਈਡ ਤੇ ਹੋ ਜਾ।
ਲੋਕ ਨੇ ਉਹ ਤਾਂ ਲੰਘਣਗੇ ਯਾਰ।
ਲੰਘੀ ਜਾਣ ਯਾਰ, ਮੈਨੂੰ ਕੋਈ ਠੇਕਾ ਫਿਰ? ਵਿਚਾਲੇ ਤੂੰ ਲਾ ਲੈ, ਲੈ।
ਹਟ।
ਲਾ ਦੇ ਮੋਟਰਸਾਈਕਲ ਵਿਚਾਲੇ।
ਹਟ ਜਾ। ਤੂੰ ਹੱਥ ਕਿਉਂ ਲਾਉਣਾ? ਤੈਨੂੰ ਚਲਾਉਣਾ ਨਹੀਂ ਆਉਂਦਾ, ਬਾਤ ਤਾਂ ਨਹੀਂ।
ਤੈਨੂੰ ਮੈਂ ਸਿਖਾਇਆ ਮੈਂ ਮੋਟਰਸਾਈਕਲ, ਬਹਿ ਜਾ, ਬਹਿ ਜਾ।
ਇਹਦਾ ਚਾਬੀ ਲਾਉਣਾ ਤੂੰ।
ਹਜੇ ਤੂੰ ਮੈਨੂੰ ਦੱਸਦਾ।
ਹਾਂ, ਹਜੇ ਤੂੰ ਮੈਨੂੰ ਦੱਸਦਾ।
ਕਿਹਨੇ ਸਿਖਾਇਆ? ਬੋਲ।
ਕਿਹਨੇ ਸਿਖਾਇਆ?
ਹੈਂ?
ਆਤਮੇ ਨੇ ਸਿਖਾਇਆ ਕਿ ਤੂੰ?
ਆਤਮੇ ਨੇ ਸਿਖਾਇਆ।
ਇਹ ਤੋਂ ਡਰਦਾ ਕਿਉਂ ਹੀਰੋ ਤੂੰ?
ਇਹਨੂੰ ਤਾਂ ਗੇਅਰ ਨਹੀਂ ਪਾਉਣਾ ਆਉਂਦਾ।
ਇਹਨੂੰ, ਇਹ ਤੋਂ ਡਰੀਂ ਨਾ, ਡਰੀਂ ਨਾ ਕਦੇ। ਆਹੋ, ਇਹ ਐਡਾ ਕੋਈ ਐਡਾ ਪਾਣੀ ਨਹੀਂ, ਐਡਾ ਪਾਣੀ ਨਹੀਂ ਹੈਗਾ ਇਹ। ਆਪਾਂ ਇਹਦੀ ਘੁੱਗੀ ਘੈਂ ਕਰ ਦਿਆਂਗੇ ਉਹਦੀ। ਹਾਂ।